ਇਹ ਪਰੇਸ਼ਾਨ ਸੀਗਾ, ਘਰੇ ਇਕੱਲਾ ਸੀਗਾ ਜੀ, ਕੋਈ ਤੇਲ ਪਾ ਲਿਆ, ਸਾੜ ਲਿਆ ਆਪਣੇ ਆਪ ਨੂੰ। ਤਿੰਨ ਕੁੜੀਆਂ ਸੀ, ਇੱਕ ਮੁੰਡਾ ਸੀ ਜੋ ਬਾਹਰ ਗਿਆ ਸੀਗਾ। ਕੁੜੀਆਂ ਦੇ ਵਿਆਹ ਤੋਂ ਬਾਅਦ ਮ- ਕ- ਕਰਜ਼ਾਈ ਹੋ ਗਿਆ, ਉਹ ਪਰੇਸ਼ਾਨ ਰਹਿੰਦਾ ਸੀ, ਇਸ ਕਰਕੇ ਉਹਨੇ ਪਰਸੋਂ ਜਿਹੜੀ ਘਟਨਾ ਕਰ ਲਈ।
ਬੱਚਿਆਂ ਦਾ ਵਿਆਹ ਗੁੜੀਆ ਦਾ ਕ- ਕ- ਕੀਤਾ ਨੇ। ਬਸ ਜਿਹਨੇ ਘਰ ਦੇ ਵਿੱਚ ਇਕੱਲਾ ਸੀਗਾ ਤੇ ਇਸ ਨੇ ਆਪ ਤੇ ਤੇਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਜੀ।
ਫਰੀਦਕੋਟ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਰਜ਼ੇ ਤੋਂ ਦੁਖੀ ਸੁਖਦੇਵ ਸਿੰਘ ਨਾਂ ਦੇ ਇੱਕ ਬੰਦੇ ਵੱਲੋਂ ਖੁਦ ਨੂੰ ਅੱਗ ਲਗਾ ਕੇ ਆਤਮ ਹੱਤਿਆ ਕਰ ਲਈ ਗਈ। ਕਿਸਾਨ ਦੇ ਸਿਰ ਤੇ ਸੱਤ ਲੱਖ ਰੁਪਏ ਦਾ ਕਰਜ਼ਾ ਸੀ ਅਤੇ ਦੋ ਏਕੜ ਜ਼ਮੀਨ ਨਾਲ ਘਰ ਦਾ ਗੁਜ਼ਾਰਾ ਨਹੀਂ ਚੱਲ ਰਿਹਾ ਸੀ ਅਤੇ ਇਸੇ ਤੋਂ ਦੁਖੀ ਹੋ ਕੇ ਉਸਨੇ ਆਪਣੇ ਆਪ ਨੂੰ ਅੱਗ ਲਾ ਲਈ ਅਤੇ ਉਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਕਾਰਵਾਈ ਕੀਤੀ ਜਾ ਰਹੀ ਹੈ।
ਜੀ ਇਹ ਪਰੇਸ਼ਾਨ ਰਹਿੰਦਾ ਸੀ ਥੋੜ੍ਹਾ ਜਿਹਾ ਜੀ, ਕਰਜ਼ਾ ਇਹਦੇ ਸਿਰ ਤੇ ਹੋਣ ਕਰਕੇ।
ਕਿੰਨਾ ਕਰਜ਼ ਸੀਗਾ ਸਰ?
ਕਰਜ਼ਾ ਜੀ ਦੇਖੋ ਕੋਈ ਅੱਠ ਸੱਤ ਲੱਖ ਰੁਪਏ ਦਾ ਹੋਊਗਾ ਲਗਭਗ ਜੀ।
ਕਿੰਨੀ ਪੈਲੀ ਸੀ ਇਹਦੇ?
ਤੇ ਪੈਲੀ ਇਹਦੇ ਕੋਲ ਅੰਦਾਜ਼ਾ ਕੋਈ ਡੇਢ ਦੋ ਕਿੱਲੇ ਪੈਲੀ ਹੈ। ਦੇ ਹਾਲਾਤ ਠੀਕ ਨਹੀਂ ਸੀਗੇ ਜੀ।
ਕਿਸ ਤਰ੍ਹਾਂ ਮਤਲਬ?
ਕਿਸ ਤਰ੍ਹਾਂ ਕਰਜ਼ਾ ਹੋਣ ਕਰਕੇ ਬੱਚਿਆਂ ਦਾ ਵਿਆਹ ਗੁੜੀਆ ਦਾ ਕ- ਕ- ਕੀਤਾ ਨੇ।
ਹੂੰ। ਕਿੰਨੇ ਬੱਚੇ ਸੀ?
ਬੱਚੇ ਦੇ ਚਾਰ ਬੱਚੇ ਜੀ, ਤਿੰਨ ਲੜਕੀਆਂ, ਇੱਕ ਲੜਕਾ ਜੀ।
ਅੱਛਾ ਜੀ। ਤੇ ਇੱਕ ਕਹਿੰਦਾ ਬੇਟਾ ਕਹਿੰਦੇ ਬਾਹਰ ਗਿਆ ਆ।
ਆ ਜੋ ਬਾਹਰ ਗਿਆ ਸੀ ਪਰ ਉੱਥੇ ਸੈਟਲ ਨਹੀਂ ਗਾ ਜੀ, ਉਹਦੇ ਕਰਕੇ ਪਰੇਸ਼ਾਨ ਜ਼ਿਆਦਾ ਰਹਿੰਦਾ ਸੀ।
ਕੱਲ ਫਿਰ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ?
ਬਸ ਜਿਹਨੇ ਘਰ ਦੇ ਵਿੱਚ ਇਕੱਲਾ ਸੀਗਾ ਤੇ ਇਸ ਨੇ ਆਪ ਤੇ ਤੇਲ ਪਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਜੀ।
ਹੂੰ।
ਉਸ ਤੋਂ ਬਾਅਦ ਇਹਨੂੰ ਹਸਪੀਟਲ ਲਿਆ ਗਿਆ ਜੀ, ਮੈਡੀਕਲ ਫਰੀਦਕੋਟ, ਤੇ ਦੂਸਰੇ ਦਿਨ ਡੈਥ ਹੋ ਗਈ ਹੈ ਜੀ।
ਹੂੰ। ਮਾਫੀ ਲਿਸਟ ਜਿਹੜੀ ਜਾਰੀ ਹੋਈ,
ਨਹੀਂ ਜੀ, ਲਿਸਟ ਲਿਸਟ ਵਿੱਚ ਨਾਮ ਨਹੀਂ ਆਇਆ ਜੀ। ਉਹ ਸਰਕਾਰ ਦੀ ਸਕੀਮ ਸੀਗੀ ਜੀ, ਉਹਦੇ ਵਿੱਚ ਇਹਦਾ ਲਿਸਟ ਦੇ ਵਿੱਚ ਨਾਮ ਨਹੀਂ ਆਇਆ ਗਾ ਜੀ।
ਉਸ ਨੂੰ ਲੈ ਕੇ ਵੀ ਇਹ ਪਰੇਸ਼ਾਨ ਰਹਿੰਦਾ ਸੀ?
ਹਾਂਜੀ, ਪਰੇਸ਼ਾਨ ਤਾਂ ਸੀਗਾ ਜੀ, ਕਿਉਂ ਵੀ ਹੁੰਦਾ ਹੈ ਵੀ ਗੌਰਮੈਂਟ ਕੋਈ ਸਹਾਇਤਾ ਦਿੰਦੀ ਹੈ, ਨਹੀਂ ਮਿਲੇਗੀ।
ਕਿਸਾਨ, ਛੋਟਾ ਕਿਸਾਨ ਸੀ, ਥੋੜ੍ਹੀ ਜ਼ਮੀਨ ਸੀ, ਤਿੰਨ ਕੁੜੀਆਂ ਸੀ, ਇੱਕ ਮੁੰਡਾ ਸੀ ਜੋ ਬਾਹਰ ਗਿਆ ਸੀਗਾ। ਕੁੜੀਆਂ ਦੇ ਵਿਆਹ ਤੋਂ ਬਾਅਦ ਮ- ਕ- ਕਰਜ਼ਾਈ ਹੋ ਗਿਆ, ਉਹ ਪਰੇਸ਼ਾਨ ਰਹਿੰਦਾ ਸੀ, ਇਸ ਕਰਕੇ ਉਹਨੇ ਪਰਸੋਂ ਜਿਹੜੀ ਘਟਨਾ ਕਰ ਲਈ।
ਅਹ ਕਿੰਨੀ ਜ਼ਮੀਨ ਸੀ ਜੀ ਇਹਦੇ ਕੋਲ ਜੀ?
ਡੂਢ ਦੋ ਕਿੱਲੇ ਜ਼ਮੀਨ ਮਸਾਂ ਹੋਊਗੀ ਜੀ।
ਅਹ ਕਿੰਨਾ ਕਰਜ਼ਾ ਇਹਦੇ ਸਿਰ ਤੇ?
ਚਾਰ ਪੰਜ ਲੱਖ ਰੁਪਈਆ ਸਿਰ ਹੋਊਗਾ ਜੀ। ਨਹੀਂ, ਜਿਹੜਾ ਦਾ ਬੇਟਾ ਗਿਆ ਸੀ ਬਾਹਰ, ਉਹ ਵੀ ਸੈੱਟ ਨਹੀਂ ਸੀ, ਉਹਦੇ ਕਰਕੇ ਵੀ ਪਰੇਸ਼ਾਨੀ ਸੀਗੀ।
ਜੀ ਇਹਦਾ ਬੇਟਾ।
ਇਹ ਪਰੇਸ਼ਾਨ ਸੀਗਾ, ਘਰੇ ਇਕੱਲਾ ਸੀਗਾ ਜੀ, ਕੋਈ ਤੇਲ ਪਾ ਲਿਆ, ਸਾੜ ਲਿਆ ਆਪਣੇ ਆਪ ਨੂੰ। ਉਹਦੇ ਘਰਦਿਆਂ ਨੇ ਚੱਕ ਕੇ ਬੜੀ ਕੋਸ਼ਿਸ਼ ਕੀਤੀ, ਮੈਡੀਕਲ ਚ ਲਿਆਂਦਾ ਜੀ, ਇੱਥੇ ਉਹਦੀ ਅੱਜ ਡੈਥ ਹੋ ਗਈ ਜੀ। ਬਹੁਤ ਦੁੱਖ ਦੀ ਗੱਲ ਹੈ, ਪਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਛੋਟੇ ਕਿਸਾਨ ਨੂੰ ਇਹਦੀ ਸਹਾਇਤਾ ਕੀਤੀ ਜਾਵੇ।
ਸੂਚਨਾ ਮਿਲੀ ਸੀ ਵੀ ਸੁਖਦੇਵ ਸਿੰਘ ਪੁੱਤਰ ਭਜਨ ਸਿੰਘ ਵਾਸੀ ਬਾਂਦਰ ਟਹਿਣਾ ਨੇ ਆਪਣੇ ਆਪ ਨੂੰ ਅੱਗ ਲਗਾ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਸੰਬੰਧੀ ਇੱਕ ਸੌ ਚੁਹੱਤਰ ਦੀ ਕਾਰਵਾਈ ਅਮਲ 'ਚ ਲਿਆਂਦੀ। ਮੈਡੀਕਲ ਹਸਪਤਾਲ ਦਾਖਲ ਸੀਗਾ ਜੀ, ਉੱਥੇ ਦੀ ਅੱਜ ਮੌਤ ਹੋ ਗਈ।
ਅੱਛਾ। ਹੁਣ ਕੀ ਕਾਰਵਾਈ ਕਰੀ ਪੁਲਿਸ ਵੱਲੋਂ?
ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਸਰ, ਦੱਸਿਆ ਜਾ ਰਿਹਾ ਕਿ ਉਹ ਅ, ਉਸ 'ਤੇ ਜਿਹੜਾ ਕਾਫੀ ਕਰਜ਼ਾ ਸੀ, ਜਿਸ ਕਰਕੇ ਉਹ ਪਰੇਸ਼ਾਨ ਰਹਿੰਦਾ ਸੀ ਦਿਮਾਗੀ ਤੌਰ 'ਤੇ।
ਇਸ ਸੰਬੰਧ 'ਚ ਮੇਰੇ ਨੋਟਿਸ 'ਚ ਕੋਈ ਨਹੀਂ, ਬਿਆਨ 'ਚ ਜ਼ਰੂਰ ਉਹਨਾਂ ਨੇ ਲਿਖਾਇਆ ਉਹਨੇ ਆਪ ਸੁਖਦੇਵ ਸਿੰਘ ਨੇ ਵੀ ਮੇਰੇ ਸਿਰ ਕਰਜ਼ਾ ਸੀਗਾ।
ਜਿਸ ਨੂੰ ਲੈ ਕੇ
ਪਰੇਸ਼ਾਨ ਰਹਿੰਦਾ ਸੀਗਾ, ਇਸ ਕਰਕੇ ਉਹਨੇ ਆਤਮ
ਹੂੰ।
ਫਰੀਦਕੋਟ ਤੋਂ ਗਗਨਦੀਪ ਸਿੰਘ ਦੀ ਰਿਪੋਰਟ।